ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਗੁਰਪ੍ਰੀਤ ਸਿੰਘ ਗੋਪੀ ਕੋਲ ਆਏ ਆ ਦੋਸਤੋ, ਲਾਟੀ ਡੇਅਰੀ ਫਾਰਮ ਤੇ। ਸੋ ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ ਦੋਸਤੋ, ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ ਤੇ ਰੂਟੀਨ ਦੇ ਵਿੱਚ ਇਸ ਘਰ ਪਸ਼ੂ ਆਉਂਦੇ ਆ ਦੋਸਤੋ। ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਜ਼ਿਆਦਾਤਰ ਦੋਸਤੋ ਵਹਿੜਾਂ ਵੀ ਆਉਂਦੀਆਂ ਨੇ, ਮੱਝਾਂ ਝੋਟੀਆਂ ਵੀ ਇਸ ਘਰੇ ਤੁਹਾਨੂੰ ਵੇਖਣ ਦੇ ਵਿੱਚ ਪਿਛਲੀਆਂ ਕਈ ਵੀਡੀਓ ਦੇ ਵਿੱਚ ਮਿਲਦੇ ਰਹੇ ਆ ਪਸ਼ੂ। ਫਿਲਹਾਲ ਅੱਜ ਦੋਸਤੋ ਆਪਾਂ ਤੁਹਾਨੂੰ 4 ਪਸ਼ੂ ਦਿਖਾਉਣੇ ਆ, ਚਾਰੇ ਵਹਿੜਾਂ, ਜਿਨ੍ਹਾਂ ਦੇ ਵਿੱਚੋਂ ਦੋਸਤੋ ਪਸ਼ੂ ਆਲਮੋਸਟ ਸਾਰੇ ਸੂਏ ਸਵਾਏ ਆ। ਜੇਕਰ ਕੋਈ ਗੱਭਣ ਨਾਗ ਹੋਇਆ ਤੇ ਉਹਦੀ ਡਿਟੇਲ ਵੀ ਆਪਾਂ ਵੀਰ ਗੁਰਪ੍ਰੀਤ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਜ ਦੋਸਤੋ 31 ਜਨਵਰੀ ਆ, ਤਰੀਕ ਤੁਸੀਂ ਨੋਟ ਕਰ ਸਕਦੇ ਜੇ। ਕੱਲ ਮਾਰਨਿੰਗ ਦੋਸਤੋ 1 ਫਰਵਰੀ ਸਵੇਰ 6-7 ਵਜੇ ਵੀਡੀਓ ਨੂੰ ਆਪਾਂ ਅਪਲੋਡ ਕਰ ਦਿਆਂਗੇ। ਸੋ ਐਨੀਮਲ ਜਿਹੜਾ ਵੀ ਪਸੰਦ ਆਊਗਾ, ਜਿਹੜਾ ਵੀ ਖਰੀਦਦਾਰ ਨੂੰ ਜਿਹੜਾ ਵੀ ਐਨੀਮਲ ਪਸੰਦ ਆਊਗਾ, ਘਰ ਆਣ ਕੇ ਆਪਣੀ ਨਰਕ ਪਰਖ ਤਸੱਲੀ ਕਰ ਸਕਦੇ ਜੇ। ਮੋਸਟਲੀ ਵੀਰ ਆਨਲਾਈਨ ਸੌਦਾ ਵੀ ਕਰਦੇ ਆ ਦੋਸਤੋ ਜ਼ਿਆਦਾਤਰ, ਤੇ ਫਿਰ ਵੀ ਤੁਸੀਂ ਕੋਈ ਵੀਡੀਓ ਕਾਲ ਤੇ ਕੋਈ ਵੀਰ ਚੋ ਕੇ ਚਵਾ ਕੇ ਵੇਖਣਾ ਚਾਹੁੰਦਾ ਪਸ਼ੂ, ਉਹ ਵੀ ਤੁਸੀਂ ਆਪਣੀ ਤਸੱਲੀ ਕਰ ਸਕਦੇ ਜੇ। ਧਗਾਣਾ ਪਿੰਡ ਬਿਲਕੁਲ ਨਜ਼ਦੀਕ ਆ ਦੋਸਤੋ, ਸ਼ਹੀਦ ਪਿੰਡ ਥੋੜੀ ਦੂਰੀ ਤੇ ਆ, ਤੇ ਘਰਿਆਲੇ ਤੁਸੀਂ ਖਾਸ ਵਿਜ਼ਿਟ ਕਰਨੀ ਹੈ। ਆਓ ਲੈਂਦੇ ਆ ਡਿਟੇਲ ਵੀਰ ਗੁਰਪ੍ਰੀਤ ਗੋਪੀ ਦੇ ਕੋਲੋਂ। ਸਭ ਤੋਂ ਪਹਿਲਾਂ ਵੀਰ ਗੁਰਪ੍ਰੀਤ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜ ਵੀਰੇ, ਸਾਰੇ ਰਾਜ ਸੰਧੂ ਡੇਅਰੀ ਫਾਰਮ ਨੂੰ ਵੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਗੁਰਪ੍ਰੀਤ, ਹੋਰ ਠੀਕ ਠਾਕ ਵੀਰ ਜੀ?
ਐ ਚੜ੍ਹਦੀ ਕਲਾ, ਤੁਸੀਂ ਸੁਣਾਓ ਰਾਜ ਵੀਰੇ?
ਬਹੁਤ ਵਧੀਆ ਵੀਰ, ਠੀਕ ਠਾਕ। ਅੱਛਾ ਤੇ ਵੀਰ ਗੁਰਪ੍ਰੀਤ, ਅੱਜ ਐਨੀਮਲ ਆਪਣੇ ਕੋਲ 4 ਵਹਿੜਾਂ ਵਿਕਾਊ ਨੇ, ਜਿਨ੍ਹਾਂ ਦੇ ਵਿੱਚੋਂ 3 ਸੂਈਆਂ, ਇੱਕ ਗੱਭਣ ਆ ਜੀ।
ਹਾਂਜੀ। ਹਾਂਜੀ, ਇੱਕ ਗੱਭਣ।
ਠੀਕ ਹੈ ਜੀ। ਤੇ ਵੈਸੇ ਸੂਈਆਂ ਦਾ ਸਮਾਂ ਕਿੰਨਾ ਕੁ ਹੋ ਗਿਆ ਵੈਸੇ ਅੱਜ ਭਲਕੀ ਆ?
ਇਹਨੂੰ ਤਾਂ ਅਜੇ ਵੱਧ ਤੋਂ ਵੱਧ 15-20 ਮਿੰਟ ਹੋਏ ਸੂਈ ਨੂੰ।
ਠੀਕ ਹੈ ਜੀ।
ਹਾਂਜੀ, ਤੇ ਆਹ ਕੱਲ ਰਾਤ ਦੀ ਸੂਈ ਹੈ ਚਿੱਟੀ।
ਲਓ ਵੀ, ਠੀਕ ਹੈ ਜੀ।
ਹਾਂਜੀ, ਤੇ ਉਹ ਦੂਜੀ ਨੂੰ ਤੇ ਸੂਈ ਨੂੰ ਹੋ ਗਏ ਅੱਜ 25-26 ਦਿਨ।
25-26 ਕੁ ਦਿਨ ਦਾ ਸਮਾਂ ਹੋ ਗਿਆ।
ਹਾਂਜੀ।
ਠੀਕ ਆ। ਲਓ ਦੋਸਤੋ, ਇੱਕ ਨੰਬਰ ਪਹਿਲੇ ਨੰਬਰ ਤੋਂ ਆਪਾਂ ਸਟਾਰਟ ਕਰ ਲੈਂਦੇ, ਸ਼ੁਰੂਆਤ ਕਰ ਲੈਂਦੇ ਆ। ਬਾਕੀ ਹੋ ਸਕਿਆ ਤੇ ਬਿਲਕੁਲ ਚਵਾਈਆਂ ਇਹਨਾਂ ਪਸ਼ੂਆਂ ਦੀਆਂ ਕੁਝ ਕੁਝ ਧਾਰਾਂ ਮਾਰ ਕੇ ਆਪਾਂ ਤੁਹਾਨੂੰ ਤਸੱਲੀ ਜ਼ਰੂਰ ਕਰਵਾਵਾਂਗੇ। ਤੇ ਕਿਉਂਕਿ ਬਹੁਤੇ ਵੀਰ ਜਦੋਂ ਆਨਲਾਈਨ ਸੌਦਾ ਕਰਦੇ ਆ ਤੇ ਬਾਅਦ ਵਿੱਚ ਐਕਸਟਰਾ ਵੱਖਰੇ ਤੌਰ ਤੇ ਵੀ ਦੋਸਤੋ ਵੀਰ ਕਈ ਡਿਮਾਂਡ ਕਰਦੇ ਵੀ ਵੀਡੀਓ ਪਾਈ ਜਾਵੇ। ਫਿਲਹਾਲ ਆਪਾਂ ਇਸੇ ਕਵਰ ਦੇ ਵਿੱਚ ਤੁਹਾਨੂੰ ਜਿੰਨੀਆਂ ਵੀ ਹੋ ਸਕਦੀ ਹੋਈ ਚਵਾਈ ਓਨੀ ਕਰਕੇ ਦਿਖਾ ਦਾਂਗੇ। ਤੇ ਵੀਰ ਗੁਰਪ੍ਰੀਤ, ਪਹਿਲੇ ਨੰਬਰ ਤੇ ਆ ਜਿਹੜੀ ਵਹਿੜ ਆ, ਇਹ ਸੂਆ ਕਿੰਨਵਾਂ ਵੀਰ?
ਇਹ ਵੀਰ ਜੀ ਪਹਿਲੇ ਸੂਏ।
ਪਹਿਲਣ ਵਹਿੜ।
ਹਾਂਜੀ।
ਤੇ ਸੂਈ ਨੂੰ ਤੁਸੀਂ ਦੱਸ ਹੀ ਦਿੱਤਾ 20 ਕੁ ਮਿੰਟ ਦਾ, 25 ਮਿੰਟ, ਅੱਧੇ ਘੰਟੇ ਦਾ ਸਮਾਂ ਹੋਇਆ।
ਹਾਂਜੀ, ਅਜੇ ਬੱਚਾ ਨਹੀਂ ਉੱਠਿਆ, ਅਜੇ 10-15 ਮਿੰਟ ਹੀ ਹੋਏ।
ਠੀਕ ਹੈ ਜੀ, 10-15 ਕੁ ਮਿੰਟਾਂ ਦਾ ਜਿਹੜਾ ਦੋਸਤੋ ਸਮਾਂ ਹੋਇਆ।
ਹਾਂਜੀ।
ਬੱਚਾ ਮਗਰ ਜੀ ਆ?
ਹਾਂਜੀ, ਵੱਛਾ ਆ ਗਿਆ ਚੋਬਰ।
ਲਓ ਜੀ, ਬੱਚਾ ਮਗਰ ਆ ਦੋਸਤੋ। ਠੀਕ ਆ, ਗਿੱਲੇ ਨਾੜੂ ਤੇ ਬੱਚਾ ਮਿਲੂਗਾ ਤੁਹਾਨੂੰ। ਫਿਲਹਾਲ ਵਹਿੜ ਤੁਸੀਂ ਵੇਖ ਸਕਦੇ ਜੀ, ਫਸਟ ਟਾਈਮਰ ਆ, ਫਸਟ ਲੈਕਟੇਸ਼ਨ ਦੇ ਵਿੱਚ ਦੋਸਤੋ ਇਹ ਸੂਈ ਆ। ਬਾਕੀ ਥਣ ਥੂਣ ਦੀ ਕੁਆਲਿਟੀ ਬਹੁਤ ਖੂਬਸੂਰਤ ਆ, ਹੱਥੀ ਚਵਾਈ ਦਾ ਥਣ ਆ ਦੋਸਤੋ, ਮੁੱਠੀ ਥਣ ਆ। ਆਹ ਦੇਖੋ,
ਫੁੱਲ ਬਰੀਡ ਵਾਲੀ ਵੈੜ ਆ, ਮਧਰੀ ਗੋਡੀ ਵਾਲੀ।
ਠੀਕ ਹੈ ਜੀ।
ਹਾਂਜੀ।
ਸੋ ਮਧਰੀ ਗੋਡੀ ਵਾਲੀ ਆ ਦੋਸਤੋ, ਠੀਕ ਆ ਜੀ। ਤੇ ਬਾਕੀ ਪ੍ਰਿੰਟ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਹੈ ਤੇ ਤੁਸੀਂ ਵੇਖ ਹੀ ਸਕਦੇ ਜੇ। ਅਜੇ ਜੀਰ ਜੂਰ ਪੈਣੀ ਬਾਕੀ ਆ, ਉਹਦੀ ਤੁਸੀਂ ਦੋਸਤੋ ਖਾਸ ਤੌਰ ਤੇ ਵਿਸ਼ੇਸ਼ ਤੌਰ ਤੇ ਗੱਲਬਾਤ ਕਰ ਸਕਦੇ ਜੇ। ਜਿਹੜਾ ਵੀਰ ਵੀਡੀਓ ਦੇਖੂਗਾ ਬਾਅਦ ਵਿੱਚ ਉਹਦੀ ਡਿਟੇਲ ਤੁਸੀਂ ਲੈ ਸਕਦੇ ਜੇ। ਬਾਕੀ ਵੀਰ ਨੂੰ ਵੀ ਕਹਾਂਗੇ ਕਿ ਕਲਿੱਪ ਬਣਾ ਕੇ ਜ਼ਰੂਰ ਰੱਖ ਲੂਗਾ, ਕਿਉਂਕਿ ਬਹੁਤੇ ਵੀਰ ਜਦੋਂ ਆਨਲਾਈਨ ਸੌਦਾ ਕਰਦੇ ਆ ਤੇ ਪੂਰੀ ਡਿਟੇਲ ਜਿਹੜੀ ਆ ਦੋਸਤੋ ਤੁਹਾਨੂੰ ਮਿਲ ਜੂਗੀ। ਖੋਲ ਕੇ ਵੀਰ ਤੋੜ ਕੇ ਦਿਖਾਈਏ ਮਾੜਾ ਜਿਹਾ। ਲਓ ਜੀ, ਠੀਕ ਹੈ ਜੀ। ਤੇ ਵੀਰ ਗੁਰਪ੍ਰੀਤ ਹਜੇ ਥੋੜੀਆਂ ਬਹੁਤੀਆਂ ਧਾਰਾਂ ਧੂਰਾਂ ਮਾਰੀਆਂ, ਪੂਰੀ ਫਿੱਟ।
ਓਕੇ।
ਠੀਕ ਹੈ ਭਰਾ, ਬਿਲਕੁਲ ਜੀ ਬਿਲਕੁਲ।
ਹਾਂ, ਬਾਕੀ ਆਪਾਂ ਵੀਡੀਓ 'ਚ ਮਾਰ ਦਾਂਗੇ ਧਾਰਾਂ।
ਲਓ ਦੋਸਤੋ, ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਕੋਈ ਕਿਲੋ ਅੱਧਾ ਕਿਲੋ ਖੰਡ ਚੋ ਕੇ ਬੌਲਾ ਤੁਹਾਨੂੰ ਇੱਕ ਵਾਰੀ ਤਸੱਲੀ ਨਾਲ ਜ਼ਰੂਰ ਦਿਖਾਵਾਂਗੇ। ਬਾਕੀ ਫੇਸ ਕੁਆਲਿਟੀ ਵੇਖ ਸਕਦੇ ਜੀ ਦੋਸਤੋ, ਸਟੇਟ ਪਟਾ, ਠੀਕ ਹੈ ਜੀ। ਛੋਟੇ ਜਿਹੇ ਕੰਨ, ਨਸਲ ਬਰੀਡ ਦੇ ਵਿੱਚ ਪੂਰੀ ਆ ਦੇਖੋ। ਸੋ ਦੋਸਤੋ ਵੈੜ ਸੂਸਵਾ ਦੇ ਵਿੱਚ ਆ, ਇਹ ਗੱਲ ਵੀ ਦੱਸਣੀ ਲਾਜ਼ਮੀ ਹੋ ਜਾਂਦੀ ਆ ਵੀ ਬਹੁਤੇ ਵੀਰ ਸਮਝਦੇ ਆ ਇੱਕ ਭਰਿਆ ਭਾਂਡਾ ਦੋਸਤੋ ਅੱਧਾ ਘੰਟਾ ਘੰਟਾ ਪਹਿਲਾਂ ਭਰਿਆ ਭਾਂਡਾ ਸੀਗਾ ਤੇ ਪਸ਼ੂ 2 4 5 7 ਦਿਨਾਂ ਬਾਅਦ ਇੱਕ ਵਾਰੀ ਫੇਰ ਦੁਬਾਰਾ ਜਦੋਂ ਰਿਕਵਰੀ ਕਰਦਾ, ਠੀਕ ਹੈ ਜੀ। ਆ ਲਓ, ਠੀਕ ਹੈ ਜੀ। ਬਾਕੀ ਗੁਰਪ੍ਰੀਤ ਵੀਰੇ ਥਣ ਥੁਣ ਕਾਫੀ ਸੋਹਣੀ ਹੈ, ਸਪੇਸ ਵੀ ਕਾਫੀ ਚੰਗੀ ਹੈ ਨਾ।
ਹਾਂ, ਫੁੱਲ ਕੁਆਲਿਟੀ।
ਹਾਂ ਲਓ ਵੀ,
ਰਾਜ ਵੀਰੇ, ਜਿੰਨੀ ਵੀ ਵੈੜ ਹੈਗੀ ਚਾਰੇ ਬੰਨਿਆਂ ਤੇ ਇੱਕੋ ਜਿਹੀ
ਹਾਂ ਕੱਦ ਵੀ ਮਤਲਬ ਕਿ ਵੱਡੀਆਂ ਵਹਿੜਾਂ ਦੇ ਵਿੱਚ ਹੀ ਆ ਜਾਂਦਾ, ਠੀਕ ਹੈ।
ਆ ਜਾਂਦਾ, ਬਾਕੀ ਬੇਲ ਬਹੁਤ ਜ਼ਿਆਦੀ।
ਬੇਲ ਬੂਲ ਚੰਗੀ ਆ। ਤੇ ਬਾਕੀ ਦੋਸਤੋ ਕਰੈਕਟਰ ਤੁਸੀਂ ਵੇਖ ਹੀ ਲਏ ਆ, ਬਿਲਕੁਲ ਸਟੇਟ ਉੱਪਰੋਂ ਬੋਨ ਆ, ਸਟੇਟ ਹੱਡੀ ਆ ਤੇ ਬੋਦੀ ਵਾਲੀ ਵਹਿੜ ਆ, ਛੋਟੇ ਜਿਹੇ ਕੰਨ ਆ, ਠੀਕ ਆ ਜੀ। ਨਸਲ ਜਾਤ ਪੂਰੀ ਆ। ਤੇ ਵੀਰ ਗੁਰਪ੍ਰੀਤ ਚਲੋ ਹੁਣ ਤਾਂ ਸੂਈ ਸਵਾਈ ਆ, ਕਰਮ ਵਾਲੀ ਕੋਈ ਵੀਰ ਆਪਦੀ ਆਣ ਕੇ ਆਪਦੀ ਤਸੱਲੀ ਚੋ ਕੇ ਕਰ ਸਕਦਾ।
ਹਾਂ, ਆਪਦੇ ਸਾਰੇ ਭੁਲੇਖੇ ਦੂਰ ਕਰ ਸਕਦਾ।
ਤੇ ਆਪਾਂ ਅੱਜ ਕੀ ਮੁੱਲ ਕਰਦੇ ਆ, ਕਿੱਥੋਂ ਕੁ ਤੱਕ ਦੇ ਦੇਣੀ ਆ?
ਇਹਦਾ ਵੀਰ ਜੀ 85,000 ਕਰਦੇ ਆਪਾਂ।
ਠੀਕ ਹੈ ਜੀ, ਠੀਕ ਆ,
ਹਾਂਜੀ, ਉਹਦੇ ਵਿੱਚੋਂ ਕੋਈ ਮਾਨਤਾਨ ਕਰਾਂਗੇ।
85 ਚੋਂ।
ਹਾਂਜੀ।
ਠੀਕ ਹੈ ਜੀ। ਕੋਈ ਵੀਰ ਖਰੀਦਣੀ ਚਾਹੁੰਦਾ ਤੇ 85,000 ਦੇ ਵਿੱਚੋਂ ਮਾਨਤਾਨ ਹੋਊਗਾ, ਜਿਹੜਾ ਕੋਈ ਵੀਰ ਘਰੇ ਆਊਗਾ। ਛੋਟ ਛੱਪਾ ਦੋਸਤੋ ਜਿੰਨਾ ਵੀ ਬਣਿਆ, ਜਿੰਨੀ ਵੀ ਗੁੰਜਾਇਸ਼ ਹੁੰਦੀ ਆ, ਉਹਨਾਂ ਮਾਨਤਾਨ ਜ਼ਰੂਰ ਹੁੰਦਾ ਹੈ, ਠੀਕ ਆ। ਤੇ ਫਿਲਹਾਲ ਵੈੜ ਪਸੰਦ ਆਊਗੀ, ਕੋਈ ਵੀਰ ਛੱਡ ਕੇ ਨਹੀਂ ਜਾਂਦਾਗਾ। ਇਸ ਤੋਂ ਬਾਅਦ ਸੈਕਿੰਡ ਨੰਬਰ ਤੇ ਵੀਰ ਇਹ ਆ ਗਈ ਆਪਣੇ ਕੋਲ ਵੈੜ ਜਿਹੜੀ
ਹਾਂ ਵੀਰ ਜੀ, ਇਹ ਕੱਲ ਰਾਤ ਸੂਈ ਆ।
ਕੱਲ ਰਾਤ ਦੀ ਸੂਈ ਆ, ਬੱਚੀ ਮਗਰ ਆ ਗਈ ਆ।
ਹਾਂ, ਵੱਛੀ ਮਗਰੇ ਦੇ। ਹਾਂਜੀ।
ਇਹ ਸੂਬੇ ਕਿੰਨਵਾਂ ਹੋਊਗੀ ਜੀ?
ਇਹ ਵੀਰ ਜੀ ਕੋਈ ਤੀਜਾ ਮੰਨ ਲਏ, ਕੋਈ ਚੌਥਾ ਮੰਨ ਲਿਆ, ਆਪਾਂ ਕੋਈ ਇਹ ਨਹੀਂ ਵੀ ਆਖਾਂਗੇ ਤੀਜੇ। ਫਿਰ ਕਈ ਵੀਰ ਕਮੈਂਟ ਕਰਦੇ ਆ ਵੀ ਤੁਸੀਂ ਸਾਰੀਆਂ ਦੂਜੇ ਸੂਏ ਲਿਆਉਂਦੇ ਜੀ।
ਬਿਲਕੁਲ ਜੀ,
ਹਾਂਜੀ ਹਾਂ, ਆਪਣਾ ਕੋਈ ਵੀਰ ਤੀਜਾ ਮੰਨ ਲਏ, ਕੋਈ ਚੌਥਾ ਮੰਨ ਲਏ, ਸਮਝੇ।
ਆਪਦੀ ਸਮਝ ਆ ਕਿਸੇ ਦੀ।
ਹਾਂਜੀ।
ਬਿਲਕੁਲ।
ਲਓ ਦੋਸਤੋ, ਕੋਈ ਦਾਅਵਾ ਨਹੀਂ ਹੁੰਦਾਗਾ, ਹਰ ਇੱਕ ਵੀਰ ਦੀ ਆਪੋ ਆਪਣੀ ਸਮਝ ਆ। ਸੋ ਜਿਹੋ ਜੀ ਸਮਝ ਆ ਕਿਸੇ ਵੀਰ ਦੀ, ਉਹਨਾਂ ਤੁਸੀਂ ਸੂਆ ਮੰਨ ਸਕਦੇ ਜੇ। ਤੀਜਾ ਅੰਗ ਕੇ ਵੀ ਕੋਈ ਸੌਦਾ ਕਰ ਸਕਦਾ, ਚੌਥਾ ਵੀ ਅੰਗ ਕੇ ਮੰਨ ਕੇ ਸੌਦਾ ਕਰ ਸਕਦੇ, ਤੀਜਾ ਮੰਨ ਕੇ ਵੀ ਤੁਸੀਂ ਸੌਦਾ ਕਰ ਸਕਦੇ ਜੇ। ਕੱਲ ਰਾਤ ਹੀ ਸੂਈ ਆ, ਮਗਰ ਵੱਛੀ ਆ, ਫੀਮੇਲ ਕਾਫ ਇਸ ਵੈੜ ਦੇ ਥੱਲੇ ਬੱਚਾ ਜਿਹੜਾ ਹੈਗਾ, ਠੀਕ ਆ। ਤੇ ਕੋਈ ਬੌਲੇ ਤੇ ਕੋਈ ਦੋ ਕੁ ਡੰਗ ਦੀ ਚਵਾਈ ਹੋ ਚੁੱਕੀ ਹੈ ਜੀ?
ਹਾਂ, ਦੋ ਡੰਗ ਦੀ ਹੋ ਚੁੱਕੀ।
ਸਾਫ਼ ਵਧੀਆ ਚਵਾਈ ਨਿਕਲੀ?
ਬਿਲਕੁਲ ਓਕੇ ਚਵਾਈ।
ਠੀਕ ਹੈ ਜੀ।
ਕੋਈ 15-16 ਲੀਟਰ ਬੋਲਾ ਹੁਣ ਹਾਜ਼ਰ ਹੋਊਗਾ।
15-16 ਲੀਟਰ।
ਹਾਂਜੀ।
ਠੀਕ ਹੈ ਜੀ।
ਆਰਾਮ ਨਾਲ ਹੀ ਕੋਈ 22-23 ਲੀਟਰ 24 ਵੀ ਦੇ ਸਕਦੀ ਹੈ, ਕਿਉਂਕਿ ਨਸਲ ਬਹੁਤ ਹੈ।
ਠੀਕ ਹੈ ਜੀ।
ਹਾਂ,
ਤੇ ਬਾਕੀ ਚਲੋ ਸੂਸ ਸਵਾਹ ਦੇ ਵਿੱਚ ਪਸ਼ੂ ਆਇਆ ਹੁੰਦਾ ਆ, ਤੇ ਥੋੜਾ ਜਿਹਾ ਦੋਸਤੋ ਪਸ਼ੂ ਇੱਕ ਵਾਰੀ ਤੁਹਾਨੂੰ ਪਤਾ ਹੀ ਵੀ ਲੱਪਾ ਜਿਹਾ ਲਾ ਜਾਂਦੇ ਆ, ਤੇ ਸੂਸ ਬਾਅਦ ਦੋਸਤੋ 5-7 ਦਿਨਾਂ ਬਾਅਦ, ਹਫ਼ਤੇ ਬਾਅਦ ਇੱਕ ਵਾਰੀ ਫੇਰ ਪਸ਼ੂ ਰਿਕਵਰ ਹੁੰਦਾ।
ਆਇਆ ਹੁੰਦਾ ਵਾ।
ਤੇ ਲਿਆਓ ਵੀਰ ਮਨਦੀਪ, ਇਹ ਵੀ ਖੋਲ ਦੋ ਵੀਰ, ਖੋਲ ਕੇ ਲਿਆਓ ਜੀ ਇਧਰ। ਠੀਕ ਹੈ ਜੀ। ਸੋ ਮਗਰ ਇਹਦੇ ਵੱਛੀ ਹੈ ਦੋਸਤੋ, ਫੀਮੇਲ ਕਾਫ ਆ, HF breed ਦੇ ਵਿੱਚ ਮਗਰ ਵੱਛੀ ਆ, ਫੀਮੇਲ ਕਾਫ ਨੂੰ ਜਨਮ ਦਿੱਤਾ।
ਬਹੁਤ ਚੰਗੀ ਵੱਛੀ,
ਸੋ ਬਾਕੀ ਥਣਾ ਥੁਣਾ ਦੀ, ਲੇਵੇ ਹਵਾਨੇ ਦੀ ਪੂਰੀ ਤਸੱਲੀ ਨਾਲ ਆਪਾਂ ਤੁਹਾਨੂੰ ਦਿਖਾਉਣੇ ਆ। ਤੇ ਆ ਲਿਓ ਜੀ,
ਬਹੁਤ।
ਆ ਇਹਨੂੰ ਮੋੜ ਦਿਓ ਜੀ, ਰੋਕ ਲਿਆ ਜੀ ਵੀਰ, ਇੱਥੇ ਰੋਕ ਲਿਆ ਜੀ। ਹਾਂਜੀ, ਠੀਕ ਹੈ ਜੀ, ਠੀਕ ਆ। ਅੱਛਾ ਵੀਰ ਗੁਰਪ੍ਰੀਤ, ਇਹਦੀ ਕੀ ਡਿਮਾਂਡ ਰਹੂਗੀ ਫਿਰ?
ਇਹਦੇ ਵਿੱਚ 58,000।
58,000।
ਹਾਂਜੀ।
ਠੀਕ ਹੈ ਜੀ,
ਦੁੱਧ ਦੀ ਗਰੰਟੀ ਹੈ ਵੀਹੋਂ ਬਾਹਰ ਦੂਰ ਨਾਰਮਲ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, 58,000 ਡਿਮਾਂਡ ਰਹੂਗੀ, 58,000 ਲੈਣ ਦੇਣ ਵੀ ਕੋਈ ਸਮਝ ਸਕਦਾ। ਬਾਕੀ ਵਿੱਚੋਂ ਮਾਨਤਾਨ ਆ ਜਿਹੜਾ ਦੋਸਤੋ ਛੋਟ ਛਾਪਾ ਬਣਿਆ, ਉਹ ਹਰ ਇੱਕ ਐਨੀਮਲ ਦੇ ਵਿੱਚੋਂ ਹੋਊਗਾ, ਪੱਕਾ ਕੋਈ ਫਿਕਸ ਰੇਟ ਨਹੀਂਗਾ, ਜਿੰਨੀ ਵੀ ਗੁੰਜਾਇਸ਼ ਆ ਉਹਨਾਂ ਮਾਨਤਾਨ ਹੋ ਜਾਊਗਾ। ਠੀਕ ਆ, ਆ ਜ਼ਰੂਰ ਜੀ।
ਰਾਜਵੀਰ, ਵੱਛੀ ਵਿਖਾ ਦਈਏ ਦੀ ਜਿਹੜੀ ਮਗਰ ਫੀਮੇਲ ਕਾਫ ਹੈ, ਬਹੁਤ ਚੰਗੀ।
ਹਾਂ ਲਓ ਜੀ, ਸੋ ਆਹ ਦੇਖੋ ਜੀ, ਬੱਚਾ ਫੀਮੇਲ ਕਾਫ ਆ, ਬਿਲਕੁਲ ਛੋਟੇ ਜਿਹੇ ਕੰਨ ਤੇ HF breed ਦੇ ਵਿੱਚ ਮਗਰ ਵੱਛੀ ਆ। ਸੋ ਕਾਫ ਕਾਫੀ ਸੋਹਣਾ ਦੋਸਤੋ, ਕੋਈ ਚੰਗੀ ਕੇਅਰ ਕਰਕੇ ਇਹਨੂੰ ਵੀ ਪਾਲ ਸਕਦਾ। ਠੀਕ ਹੈ ਜੀ, ਕੋਈ ਵੀਰ ਬੜੇ ਸ਼ੌਂਕ ਨਾਲ ਪਾਲ ਲੈਂਦੇ, ਜਦੋਂ ਮਗਰ ਬੱਚਾ ਵਹਿੜਾਂ ਦੇ ਮਗਰ ਵੱਛੀਆਂ ਹੋਣ ਤੇ ਕੱਟੀਆਂ ਹੋਣ ਮੱਝਾਂ ਮਗਰ, ਬਹੁਤ ਵੀਰ ਚਾਅ ਸ਼ੌਂਕ ਨਾਲ ਪਾਲਦੇ ਆ। ਤੇ ਅੱਛਾ ਵੀਰ ਗੁਰਪ੍ਰੀਤ, ਅੱਗੇ ਤੀਜੇ ਨੰਬਰ ਤੇ ਆਪਣੇ ਕੋਲ ਵੀਰ ਇਹ ਆ ਗਈ ਵਹਿੜ, ਇਹ ਵੀ ਕ੍ਰੋਸ ਪੁਆਇੰਟ ਦੇ ਵਿੱਚ ਹੀ ਆ।
ਹਾਂਜੀ। ਇਹ ਕ੍ਰਾਸ ਪਾਉਣ ਦੇ ਵਿੱਚ।
ਲਓ ਦੋਸਤੋ, ਇਹ ਅੱਗੇ ਕ੍ਰੋਸ ਅੰਗ ਦੇ ਵਿੱਚ ਆ। ਇਹ ਗੱਭਣ ਆ ਜੀ?
ਇਹ ਗੱਭਣ ਹੈ ਜੀ।
ਠੀਕ ਹੈ ਜੀ।
ਹਾਂਜੀ।
ਇਹ ਕਿੰਨਾ ਸੂਆ ਹੁਣ ਅੱਗੇ ਕਿੰਨਾ, ਤੀਜਾ ਕਿ
ਇਹ ਤੀਜੇ ਸੂਏ ਸੂਣਾ ਵਾ।
ਤੀਜੇ ਸੂਏ?
ਦੂਜੇ ਸੂਏ ਇੱਕ ਆਪਾਂ ਨਾ ਕਿਸੇ ਖਾਸ ਬੰਦੇ ਤੋਂ ਆਪਦੇ ਤੋਂ ਲਈਏ, ਦੂਜੇ ਸੂਏ 21 ਲੀਟਰ ਦਿੱਤਾ ਇਹਨੇ ਦੁੱਧ।
ਹਾਂ, 21 ਲੀਟਰ ਦੂਜੇ ਸੂਏ।
ਹਾਂ।
ਠੀਕ ਹੈ ਜੀ।
ਤੇ ਫਿਲਹਾਲ ਹੁਣ ਦਿਨ ਕਿੰਨੇ ਕੁ ਜੇ ਬਾਕੀ ਹੈ?
ਅਜੇ ਦਿਨ ਵੀ ਜੀ 10 ਦਿਨ ਲੈ ਜੂਗੀ।
10 ਕੁ ਦਿਨ।
ਬਹੁਤ ਜ਼ਿਆਦੀ ਬਣ ਕੇ ਸੂੰਦੀ ਆ।
ਠੀਕ, ਇੱਕ ਪਾਸੇ ਦਰ ਭਾਲਾ।
ਹਾਂ, ਭਾਲਿਆ ਉਹ ਆਪਾਂ ਤਿੱਪ ਕੇ ਤਸੱਲੀ ਕਰਾ ਦਾਂਗੇ ਇਹਦੀ, ਜਿਹੜਾ ਵੀਰ ਆਊਗਾ।
ਠੀਕ ਹੈ, ਠੀਕ ਹੈ ਜੀ।
ਇਹ ਬਿਲਕੁਲ ਬੇਧੜਕ ਹੋਵੇ ਕੋਈ, ਇਹ ਭਲ ਪਈ ਆ।
ਅੱਛਾ ਜੀ, ਠੀਕ ਹੈ।
ਹਾਂਜੀ।
ਸੋ ਦੋਸਤੋ ਇੱਕ ਪਾਸੇ ਜਿਹੜੀ ਭਲ ਤੁਹਾਨੂੰ ਨਜ਼ਰ ਆ ਰਹੀ ਆ, ਆਹ ਤੁਸੀਂ ਵੇਖ ਸਕਦੇ ਜੀ ਵੀਡੀਓ ਦੇ ਵਿੱਚ। ਠੀਕ ਆ ਜੀ, ਤੀਜਾ ਸੂਆ ਸੂਣੀ ਆ, ਦਿਨ ਹਜੇ ਕੱਢਦੀ ਆ, ਦਿਨ ਲੈ ਜੂਗੀ ਹਜੇ, ਖੁੱਲੇ ਡੁੱਲੇ ਦਿਨ ਲੈਂਦੀ ਆ। 10 ਕੁ ਲੈ ਜੂਗੀ ਹੈ?
ਹਾਂ, 10 ਦਿਨ ਲੈ ਜੂਗੀ ਨੂੰ।
ਹਾਂ, 10 ਕੁ ਦਿਨ ਲੈਂਦੀ ਹੈ। ਠੀਕ ਹੈ ਜੀ, ਲਿਆਓ ਵੀਰ ਇਹ ਵੀ ਖੋਲ ਦਈਏ। ਠੀਕ ਆ। ਸੋ ਜਰਸੀ ਕ੍ਰੋਸ ਅੰਗ ਦੇ ਵਿੱਚ ਆ ਦੋਸਤੋ। ਠੀਕ ਆ ਜੀ, ਵਧੇਰੇ ਪੱਖ ਜਿਹੜਾ ਜਰਸੀ ਦਾ ਤੇ ਜਰਸੀ ਕ੍ਰੋਸ ਅੰਗ ਦੇ ਵਿੱਚ। ਆ ਲਓ ਜੀ। ਤੇ ਕੱਦ ਹਾਈਟ ਦੀ ਗੱਲ ਕਰ ਲਈਏ ਦੋਸਤੋ, ਕੋਈ ਵੀਰ ਮੀਡੀਅਮ ਮੰਨ ਕੇ ਵੀ ਤੁਸੀਂ ਸੌਦਾ ਕਰ ਸਕਦੇ ਜੀ। ਜਿੱਦਾਂ ਆਪਾਂ ਨਾਰਮਲ ਇੱਕ ਪੰਜਾਬ ਵਾਲੀ ਜਰਸੀ ਦੇਖਦੇ ਹਾਂ ਦੋਸਤੋ, ਓਡਾ ਕੁ ਕੱਦ ਹੈਗਾ ਇਸ ਬੈਟ ਦਾ। ਸੋ ਕਿਉਂਕਿ ਇਹ ਦੱਸਣਾ ਬਹੁਤ ਲਾਜ਼ਮੀ ਹੈ ਦੋਸਤੋ, ਦੂਰੋਂ ਨੇੜਿਓਂ ਕਿਸੇ ਵੀਰ ਨੇ ਸੌਦਾ ਕਰਨਾ ਤੇ ਕਿਸੇ ਗੱਲੋਂ ਰੋਕ ਨਾ ਜਾਵੇ ਵੀ ਕੱਦ ਕੋਈ ਛੋਟਾ ਜਾਂ ਬਾਹਲਾ, ਵੀ ਜਿੱਦਾਂ ਆਪਾਂ ਨਾਰਮਲ ਇੱਕ ਪੰਜਾਬ ਦੀ ਜਰਸੀ ਦੇਖਦੇ ਹਾਂ। ਠੀਕ ਆ ਜੀ। ਤੇ ਇਹ ਵੈਸੇ ਕ੍ਰੋਸਿੰਗ ਦੇ ਵਿੱਚ ਆ, ਵਧੇਰੇ ਪੱਖ ਜਿਹੜਾ ਜਰਸੀ ਦਾ ਲੱਗਾ ਇਹਨੂੰ। ਅੱਛਾ ਵੀਰ ਗੁਰਪ੍ਰੀਤ, ਇਹਦੀ ਫਿਰ ਕੀ ਮੰਗ ਹੈਗੀ ਆ, ਕੀ ਮੁੱਲ ਬੜੀ ਹੈ?
ਇਹਦਾ ਵੀ ਜੀ 53,000 ਰੁਪਈਆ।
53,000।
ਹਾਂਜੀ।
ਠੀਕ ਆ, ਬਾਕੀ ਤਿੱਪਣ ਚੌਂ ਥਣਾਂ ਦੀ ਆਪਣੀ ਤਸੱਲੀ ਆ, ਗਾਉਂ ਕੋਈ ਵੀਰ ਆਪਦਾ ਕਰਕੇ ਲੈ ਕੇ ਜਾਵੇ।
ਹਾਂ, ਆਪਣੀ ਫੁੱਲ ਤਸੱਲੀ ਆ, ਅੱਗੋਂ ਜਿਸ ਤਰ੍ਹਾਂ ਮਰਜ਼ੀ ਕੋਈ ਆ ਕੇ ਕਰੇ। ਜੇ ਕੋਈ ਵੀਡੀਓ ਤੇ ਆਖੂਗਾ, ਵੀਡੀਓ ਤੇ ਵੀ ਕਰ ਦਾਂਗੇ ਆਪਾਂ।
ਠੀਕ ਹੈ ਜੀ।
ਹਾਂ, ਕਿਉਂਕਿ ਆਪਾਂ ਪਿਛਲੀ ਵਾਰ ਆਪ ਵੀ ਚੋਈ ਆ ਕਿ ਜਿਹੜਾ ਕੋਈ ਆਊਗਾ ਵੀਰ ਦੀ ਫੁੱਲ ਤਸੱਲੀ ਕਰਾ ਕੇ ਫਿਰ ਵੈੜ ਦੇਵਾਂਗੇ ਇਹਨੂੰ।
ਮਤਲਬ ਕਿ ਤੁਸੀਂ ਤਿੱਪ ਤੁੱਪ ਕੇ ਆਪ ਤਾਂ ਤਸੱਲੀ ਕੀਤੀ ਹੈ?
ਆਪਾਂ ਤਾਂ ਫੁੱਲ ਤਸੱਲੀ ਕਰਕੇ ਲਿਆਏ।
ਹਾਂ ਹਾਂ,
ਇਹ ਤਿੱਪਣ ਤੋਂ ਬਾਅਦ ਹੀ ਪਲ ਪਈ ਇਹਦੀ।
ਠੀਕ ਹੈ ਜੀ,
ਹਾਂ, ਉਹ ਨਹੀਂ ਕੋਈ ਡਰਨ ਵਾਲੀ ਕੋਈ ਉਹੋ ਜਿਹੀ ਚੀਜ਼ ਨਹੀਂ ਗੀ।
ਠੀਕ ਹੈ ਜੀ, ਠੀਕ ਹੈ। ਲਓ ਵੀ ਦੋਸਤੋ, ਇਹ ਗੱਬਣ ਵੈੜ ਸੀਗੀ ਜਿਹੜੀ ਆਪਾਂ ਤੁਹਾਨੂੰ ਦਿਖਾਈ ਆ।
ਇਹ ਤਾਂ ਬਹੁਤ ਬਾਲ ਢਿੱਲਾ ਇਹਨੇ ਇੱਥੇ ਇੱਥੇ ਬਣ ਕੇ ਤੇ ਫੇਰ ਸੂਣਾ ਨੇ।
ਤੇ ਹਾਂ, ਲੇਵਾ ਖਾਲਾ ਫੂਲਾ ਤਾਂ ਕਾਫੀ ਢਿੱਲਾਂ ਢੁੱਲਾਂ ਬਹੁਤ ਨੇ।
ਹਾਂਜੀ।
ਸੋ ਬਾਕੀ ਆਰਡਰ ਜਿਹੜਾ ਦੋਸਤੋ ਤਿਆਰ ਕਰਦੀ ਪਈ ਆ, ਢਿੱਲਾਂ ਕਾਫੀ ਆ ਤੇ ਦਿਨ ਹਜੇ ਕੱਢ ਲੈ ਜੂਗੀ, 10 ਕੁ ਦਿਨ ਆਈਡੀਆ ਮੰਨ ਕੇ ਕੋਈ ਭਰਾ ਸੌਦਾ ਕਰੇ। ਠੀਕ ਆ ਜੀ। ਤੇ ਅੱਗੇ ਇੱਕ ਆ ਗਈ ਆਪਣੇ ਕੋਲੇ ਜਿਹੜੀ ਇਹ ਵੈੜ ਵੀਰ, ਇਹ ਗੱਭਣ ਹੈ ਇਹ ਕਿ ਸੂਈ ਹੈ?
ਹਾਂਜੀ। ਨਹੀਂ ਨਹੀਂ, ਇਹ ਸੂਈ ਆ।
ਸੂਈ ਹੈ।
ਹਾਂਜੀ।
ਇਹਦਾ ਬੱਚਾ ਮਗਰ ਕੀ ਆ ਗਿਆ?
ਇਹਦੇ ਵਿੱਚ ਵੱਛੀ ਮਰ ਗਈ।
ਮਗਰ ਵੱਛੀ ਸੀ।
ਹਾਂਜੀ।
ਠੀਕ ਹੈ ਜੀ।
ਇਹਨੂੰ ਕੋਈ ਵੀਰ 20 ਦਿਨਾਂ ਦੀ ਮੰਨ ਲੇ, ਕੋਈ 25 ਦੀ ਮੰਨ ਲੇ, ਕੋਈ ਮਹੀਨੇ ਦੀ ਮੰਨ ਲੇ।
ਹਾਂ, ਠੀਕ ਹੈ ਜੀ,
ਹਾਂ, ਆਪਾਂ ਇਹਦੇ ਥੱਲੇ 17 ਲੀਟਰ 16 ਨਾਰਮਲ ਚਵਾ ਦਾਂਗੇ।
ਠੀਕ ਹੈ ਜੀ।
ਹਾਂਜੀ।
16 17 ਠੀਕ ਹੈ ਜੀ, ਦੋਵੇਂ ਡੰਗਾਂ ਦਾ ਹੈ।
ਹਾਂ, ਦੋ ਡੰਗਾਂ ਦਾ ਹੋਊ 18, ਪਰ ਆਪਾਂ ਤੁਹਾਨੂੰ ਪਤਾ ਵੀ ਕਿਲੋ 2 ਕਿਲੋ ਥੱਲੇ ਰੱਖੀਦਾ, ਕਿਉਂਕਿ ਪਸ਼ੂ ਦਾ ਪਤਾ ਕੋਈ ਨਹੀਂ ਹੁੰਦਾ, ਕੋਈ ਕਿਲੋ 2 ਕਿਲੋ ਕਈ ਵਾਰੀ ਡਾਊਨ ਮਾਰ ਜਾਂਦਾ।
ਹਾਂ ਹਾਂ ਹਾਂ।
ਹਾਂਜੀ।
ਅੱਛਾ, ਸੂਈ ਨੂੰ ਸਮਾਂ ਕਿੰਨਾ ਦੱਸਿਆ ਜੀ?
ਆਪਾਂ ਤੇ ਇਹਨੂੰ 24 ਤੋਂ 25 ਦਿਨਾਂ ਨੇ ਜਿਹੜੇ ਰੀਅਲ ਆ, ਪਰ ਕੋਈ ਵੀਰ ਇਹਨੂੰ 30 ਦਿਨਾਂ ਦੀ ਮੰਨ ਲੇ, ਕੋਈ 27 ਦੀ ਮੰਨ ਲੇ।
ਹੂੰ। ਮਹੀਨੇ ਦੀ ਵੀ ਅੰਦਰ ਮੰਨ ਲਏ, ਮਹੀਨੇ ਦੀ ਮੰਨ ਲਏ।
ਮੰਨ ਲੇ, ਹਾਂ, ਕਿਉਂਕਿ 2-4 ਦਿਨਾਂ ਨਾਲ ਨਾ ਇਹ ਤੋਂ ਕਢਾਉਣ ਲੱਗੀ ਨਾ।
ਤੇ ਹਾਂ, ਹੁਣ ਦੁੱਧ ਜਿਹੜਾ 16 17 16 ਚੱਲਣ ਡਿਆ ਹੈ।
ਚੱਲਣ ਦਿਆ ਨਾਰਮਲ 16 17।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਠੀਕ ਹੈ ਜੀ, ਸੂਈ ਸੁਬਾਈ ਵੈੜ ਆ, ਕੋਈ ਮਹੀਨੇ ਇੱਕ ਦਾ ਸਮਾਂ ਮੰਨ ਕੇ ਸੌਦਾ ਕਰ ਸਕਦਾ ਦੋਸਤੋ, ਕਿਉਂਕਿ ਬੱਚਾ ਨਹੀਂ ਹੈਗਾ ਗਾ, ਬੱਚਾ ਐਕਸਪਾਇਰ ਹੋਇਆ ਹੈਗਾ।
ਦੁੱਧ ਦਾ ਰਾਜਵੀਰ ਦੇ ਥੱਲੇ 22 ਲੀਟਰ ਆਹ, ਕੋਈ ਵੱਛੀ ਮਰਨਾ ਜੇ ਨਾ ਥੋੜਾ 2-3 ਲੀਟਰ ਡਾਊਨ ਮਾਰ ਗਈ।
ਹਾਂਜੀ, ਠੀਕ ਆ ਜੀ, ਠੀਕ ਆ,
ਹਾਂਜੀ, ਤੇ ਬੱਚਾ ਆਪਾਂ ਲਾਉਣਾ ਨਹੀਂ, ਇਹ ਤੁਹਾਨੂੰ ਸ਼ੁਰੂ ਤੋਂ ਹਰੇਕ ਵੀਡੀਓ ਚ ਆਖੀਦਾ ਵਾ।
ਬਿਲਕੁਲ ਜੀ ਬਿਲਕੁਲ, ਜੋ ਹੈਗੀ ਸੱਚਾਈ ਦੱਸ ਕੇ ਦੇਣੀ ਆ ਚੀਜ਼।
ਤਾਂ ਸੱਚਾਈ ਆ, ਜੋ ਕਿਸੇ ਵੀਰ ਨੂੰ ਲੱਗਦਾ ਉਹਨੇ ਮੰਨ ਹੀ ਲੈਣਾ।
ਹਾਂ, ਲਿਓ ਖੋਲ ਲਈਏ ਜੀ। ਹਾਂਜੀ ਹਾਂਜੀ, ਖੋਲ ਲਓ ਜੀ, ਹਾਂਜੀ ਖੋਲ ਲਓ। ਸੋ ਸੂਆ ਦੋਸਤੋ ਕੋਈ ਵੀਰ ਦੂਜਾ ਮੰਨ ਕੇ ਵੀ ਸੌਦਾ ਕਰ ਸਕਦਾ ਤੇ ਕੋਈ ਵੀਰ ਤੀਜਾ ਮੰਨ ਕੇ ਵੀ ਸੌਦਾ ਕਰ ਸਕਦਾ, ਠੀਕ ਹੈ ਜੀ। ਤੇ ਮੂੰਹੋਂ ਛਿੱਗੀ ਹੈ, ਫਿਰ ਦੂਜਾ ਸੂਆ ਹੀ ਹੈ।
ਛਿੱਗੀ ਮੂੰਹ ਰੀਅਲ ਦੂਜਾ ਸੂਆ। ਆਹ ਦੂਜਾ ਸੂਆ।
ਹਾਂ, ਲਓ ਜੀ, ਠੀਕ ਹੈ ਜੀ, ਲਿਆਓ ਮੋੜ ਦਈਏ ਜੀ। ਸੋ ਦੋਸਤੋ ਬਾਕੀ 16 ਲੀਟਰ ਹੁਣ ਜਿਹੜਾ ਨੈਟ ਆ ਦੁੱਧ ਦੇ ਥੱਲੇ 16 ਲੀਟਰ ਆ ਤੇ ਮਹੀਨਾ ਕੁ ਹੋ ਗਿਆ ਸਮਾਂ ਸੂਈ ਨੂੰ ਤੇ ਬਿਨ ਬੱਚੇ ਤੋਂ ਆ, ਠੀਕ ਹੈ ਜੀ। ਬਾਕੀ ਚਵਾ ਪਸਮਾ ਦੀ ਵੀ ਵੀਰ ਤੋਂ ਪੁੱਛ ਲੈਂਦੇ ਹਾਂ ਆਪਾਂ, ਤਸੱਲੀ ਲੈ ਲੈਂਦੇ ਹਾਂ। ਜਿਹੜਾ ਵੀਰ ਕੋਈ ਆਨਲਾਈਨ ਸੌਦਾ ਕਰਨਾ ਚਾਹੁੰਦਾ, ਤੁਸੀਂ ਆਨਲਾਈਨ ਸੌਦਾ ਵੀ ਕਰ ਸਕਦੇ। ਤੇ ਗੁਰਪ੍ਰੀਤ ਵੀਰ, ਚਵਾ ਪਸਮਾ ਦੀ ਚੰਗੀ ਹੈ?
ਬਿਲਕੁਲ ਓਕੇ।
ਠੀਕ ਹੈ ਜੀ,
ਪਿਛਲੇ ਥਾਨਾ ਪਿਛਲਾ, ਅਗਲੇ ਥਾਨਾ ਅਗਲਾ, ਕੋਈ ਭੂਰ ਨਾ ਹੋਊ, ਕੋਈ ਛੱਟਾ ਨਾ ਹੋਊਗਾ।
ਠੀਕ ਹੈ ਜੀ, ਠੀਕ ਹੈ ਭਰਾ, ਠੀਕ ਹੈ।
ਹਾਂਜੀ।
ਤੇ ਇਹਦੀ ਮੰਗ ਕੀ ਕਰਦੇ ਆ ਜੀ?
ਇਹਦੇ ਜੀ ਮੰਗ ਜਿੰਨੀ ਮਰਜ਼ੀ ਕਰ ਲਈਏ, ਇਹ ਆਪਾਂ 57,000 ਦੀ ਵੈੜ ਦੇ ਦਾਂਗੇ।
57 ਦੀ।
ਹਾਂਜੀ, ਜੇ ਬੱਚਾ ਹੁੰਦਾ ਫੇਰ ਤਾਂ ਵੈੜ ਵੀਰ ਜੀ 70,000 ਦੀ, ਪਰ ਇਹਨਾਂ ਵੀ ਫੇਰ ਵੀ ਕਿਉਂਕਿ ਜਿਹੜਾ ਬੱਚਾ ਨਾਲ ਹੋਵੇ ਉਹਦਾ ਵਾਧਾ ਹੁੰਦਾ।
ਠੀਕ ਹੈ ਜੀ। ਹੂੰ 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 ਹੂੰ
ਖਿਲਾਰਨ ਨੂੰ ਤਾਂ ਮਗਰ ਖਿਲਾਰ ਸਕਦੇ ਪਰ ਨਹੀਂ, ਜੇ ਕਿਸੇ ਨੂੰ ਨਹੀਂ ਰੱਬ ਤਾਂ ਵੇਂਦਾ ਨਾ, ਇਹ ਕੰਮ ਨਹੀਂ ਕਰਨਾ ਆਪਾਂ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਲਓ ਦੋਸਤੋ, ਗੱਲ ਜਿੰਨੀ ਵੀ ਹੋਊਗੀ ਓਰੀਜਨਲ ਜੀ ਗੱਲ ਦੱਸ ਕੇ ਸੌਦਾ ਵੀਰਾਂ ਦਾ ਵੀ ਆਪਾਂ ਕਰਾਂਗੇ, ਕੋਈ ਨਜਾਇਜ਼ ਨਹੀਂ, ਕੋਈ ਝੂਠ ਫਲਾਦ ਐਵੇਂ ਨਹੀਂ ਮਾਰੀ ਜਾਣਗੇ ਤੇ ਜੋ ਹੈਗਾ ਸੱਚਾਈ ਦੱਸ ਕੇ ਵੀ ਦੱਸਾਂਗੇ ਵੀ ਇੰਨਾ ਕੁ ਸਮਾਂ ਹੋ ਗਿਆ, ਕਿਉਂਕਿ ਬਾਕੀ ਹਰ ਇੱਕ ਵੀਰ ਦੀ ਅੱਗੇ ਸਮਝ ਹੁੰਦੀ ਹੈ ਵੀ ਬੱਚਾ ਨਹੀਂ ਹੈਗਾ, ਕਿਉਂਕਿ ਬੱਚੇ ਤੋਂ ਵੀ ਐਸਟੀਮੇਟ ਕਈ ਵਾਰ ਵੀਰ ਲਾਉਣੋਂ ਰਹਿ ਜਾਂਦੇ ਆ ਵੀ ਜੇਕਰ ਮਹੀਨੇ ਦਾ ਬੱਚਾ ਹੁੰਦਾ ਤਾਂ ਕੋਈ ਵੀਰ 10-15 ਦਿਨਾਂ ਦਾ ਵੀ ਮੰਨ ਕੇ ਖਰੀਦ ਲੈਂਦਾ। ਇਸ ਕਰਕੇ ਜਿਹੜੀ ਚੀਜ਼ ਨਹੀਂ ਜੋ ਸੱਚਾਈ ਤੁਹਾਨੂੰ ਦੱਸੀ ਹੈ ਤੇ ਉਸ ਬਿਹਾਫ ਤੇ ਵੀ ਤੁਸੀਂ ਸੌਦਾ ਕਰ ਸਕਦੇ ਜੇ। ਵੈਸੇ 16 ਕਿਲੋ ਦੁੱਧ ਜਿਹੜਾ ਨੈਟ ਇਸ ਬੈਡ ਦੇ ਥੱਲੇ ਹਾਜ਼ਰ ਆ। ਤੇ ਬਾਕੀ ਵੀਰ ਗੁਰਪ੍ਰੀਤ ਇੱਕ ਵਾਰੀ ਕਨਫਰਮ ਕਰਾਇਓ, ਰੇਟ ਕਿੰਨਾ ਦੱਸਿਆ ਜੀ ਇਹਦਾ?
ਇਹਦੇ ਵਿੱਚ 57,000 ਦੀ ਦੇ ਦਾਂਗੇ ਆਪਾਂ।
57,000 ਦੀ।
ਹਾਂਜੀ।
ਠੀਕ ਹੈ ਜੀ। ਲਓ ਦੋਸਤੋ, ਇਹ 57,000 ਦੀ ਮਿਲ ਜੂਗੀ ਤੁਹਾਨੂੰ। ਸੋ ਬਾਕੀ ਜਿੰਨੀਆਂ ਵਹਿੜਾਂ ਆਪਾਂ ਤੁਹਾਨੂੰ ਦਿਖਾਈਆਂ ਦੋਸਤੋ, ਦੁੱਧ ਤੇ ਚਾਹੇ ਬੌਲੇ ਤੇ ਚੱਲ ਰਹੀਆਂ ਨੇ ਅੱਜ, ਇੱਕ ਕੱਲ ਰਾਤ ਦੀ ਸੂਈ ਆ, ਇੱਕ ਜਿਹੜੀ ਅੱਜ ਸੂਈ ਆ। ਇਹਨਾਂ ਦੀਆਂ ਧਾਰਾਂ ਮਾਰ ਕੇ ਵੀ ਆਪਾਂ ਤੁਹਾਨੂੰ ਵਿੱਚ ਦਿਖਾਤੀਆਂ ਨੇ। ਵੀਡੀਓ ਪੂਰੀ ਮੇਰਾ ਵੀਰ ਤਸੱਲੀ ਨਾਲ ਦੇਖ ਲਿਓ। ਵੀਡੀਓ ਵੇਖਣ ਤੋਂ ਬਾਅਦ ਤੁਸੀਂ ਓਨਰ ਦੇ ਨਾਲ ਜਿਹੜਾ ਕੰਟੈਕਟ ਕਰਨਾ ਹੁੰਦਾ, ਕਿਉਂਕਿ ਇਹ ਪਸ਼ੂ ਜਿਹੜੇ ਦੋਸਤੋ ਤੁਹਾਡੇ ਕਿੱਲੇ ਤੇ, ਤੁਹਾਡੀ ਖੁਰਲੀ, ਤੁਹਾਡੇ ਘਰੇ ਜਾਣੇ ਹੁੰਦੇ ਆ, ਤੇ ਬਿਲਕੁਲ ਆਪਣੇ ਪਸ਼ੂ ਦੀ ਸ਼ਨਾਖਤ ਕਰਕੇ, ਤਸੱਲੀ ਕਰਕੇ ਖਰੀਦਿਆ ਕਰੋ। ਬਾਕੀ ਆਪਣਾ ਕੰਮ ਹੁੰਦਾ ਜਿੰਨੀ ਵੀ ਤਸੱਲੀ ਕਰਵਾ ਸਕੀਏ ਉਨੀ ਵੀਡੀਓ ਦੇ ਵਿੱਚ ਕਰਵਾ ਦਈਦੀ ਆ, ਤਾਂ ਜੋ ਦੋਸਤੋ ਕਿਸੇ ਵੀਰ ਨੇ ਆਨਲਾਈਨ ਸੌਦਾ ਕਰਨਾ ਤੇ ਉਹ ਵੀ ਬੇਝਿਜਕ ਬਿਨਾਂ ਕਿਸੇ ਡਰੇ ਨਿਧੜਕ ਹੋ ਕੇ ਜਿਹੜਾ ਸੌਦਾ ਤੁਸੀਂ ਕਰ ਸਕਦੇ ਜੀ। ਤੇ ਵੀਰ ਗੁਰਪ੍ਰੀਤ, ਨੰਬਰ ਬੋਲ ਦਈਏ ਆਪਣੇ।
98771 84848, 99157 80777।
ਠੀਕ ਹੈ ਜੀ, ਠੀਕ ਹੈ। ਇਹ ਅੱਜ ਆਪਣੇ ਕੋਲ 4 ਪਸ਼ੂ ਸੀਗੇ?
ਹਾਂਜੀ, 4 ਪਸ਼ੂ।
ਠੀਕ ਹੈ ਵੀਰ, ਠੀਕ ਆ। ਤੇ ਲਓ ਵੀ ਦੋਸਤੋ, ਪਸ਼ੂ ਆਉਂਦੇ ਰਹਿੰਦੇ ਆ ਇਸ ਘਰੇ, ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ। ਸੋ ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਸੋ ਜਿਹੜਾ ਐਨੀਮਲ ਵੀ ਚੰਗਾ ਲੱਗਾ ਉਹਦਾ ਤੁਸੀਂ ਸੌਦਾ ਕਰ ਸਕਦੇ ਜੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।